ਸਨ ਗੁਰਤੇਜ ਸਿੰਘ, ਇਹਨਾਂ ਦੇ ਘਰੇ ਨਾ ਆਪਸ ਵਿੱਚ ਘਰ ਦੇ ਵਿੱਚ ਲੜਾਈ ਹੋਈ ਜਾਂਦੀ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਸਾਡੇ ਕੋਲੇ ਆ ਗਈ, ਰੌਲਾ ਪਾਉਣ ਲੱਗ ਗਈ ਵੀ ਮੇਰੇ ਪੁੱਤ ਨੂੰ ਮੇਰਾ ਪੁੱਤ ਮਾਰ ਦੂਗਾ। ਦੋਨੇ ਆਪਸ ਵਿੱਚ ਦੋਨੇ ਭਰਾ ਤੇ ਉਹਨਾਂ ਦਾ ਤੀਜਾ ਪਿਓ ਸੀ, ਇੱਕ ਛੋਟੇ ਭਾਈ ਨੂੰ ਕੁੱਟੀ ਜਾਂਦੇ ਸੀ। ਉਹਦੀ ਮਾਤਾ ਇੱਧਰ ਗਲੀ ਦੇ ਵਿੱਚ ਆ ਗਈ, ਰੌਲਾ ਪਾਉਣ ਲੱਗ ਗਈ ਵੀ ਛੁਡਾ ਦਿਓ, ਛੁਡਾ ਦਿਓ ਭਾਈ, ਛੁਡਾ ਦਿਓ। ਤੇ ਅਸੀਂ ਰੋਟੀ ਖਾਂਦੇ ਸੀ, ਬਾਈ ਅਰਸ਼ਦੀਪ ਵੀ ਘਰੇ ਸੀ, ਮੈਂ ਵੀ ਆਪਦੇ ਘਰੇ ਸੀ। ਮੈਂ ਨਿਕਲਿਆ, ਇਹ ਮਗਰ ਇਹ ਆ ਗਿਆ ਜੀ ਅਰਸ਼ਦੀਪ, ਤੇ ਮਗਰ ਸਾਡੀ ਮਾਤਾ ਮਾਸੀ ਜਿਹੜੀ ਉਹ ਆ ਗਈ। ਇੱਧਰੋਂ ਦੋ ਮੁੰਡੇ ਹੋਰ ਸੀ ਸਾਡੇ ਅੱਗੋਂ, ਉਹ ਆਈ ਜਾਂਦੇ ਸੀ। ਅਸੀਂ ਜਾ ਕੇ ਦੇਖਿਆ ਤਾਂ ਉਹ ਆਪਦੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਸੀਗਾ, ਕੜਛੀਆਂ ਨਾਲ ਸਿਰ ਕੁੱਟੀ ਜਾਂਦਾ ਸੀਗਾ। ਅਸੀਂ ਜਾ ਕੇ ਜੀ ਉਹਨੂੰ ਪੱਟ ਕੇ ਉੱਤੋਂ ਪਾਸੇ ਕੀਤਾ। ਉਹਨੇ ਜਾਣ ਸਾਰ ਜਦੋਂ ਪੱਟ ਕੇ ਪਾਸੇ ਕੀਤਾ, ਅੰਦਰ ਵੜਿਆ ਜੀ। ਅੰਦਰ ਜਾ ਕੇ ਉਹਨੇ ਤੇਜ਼ ਧਾਰ ਦਾ ਜਿਹੜਾ ਗੜਾਸਾ ਸੀ ਉਹ ਚੱਕਿਆ। ਚੱਕ ਕੇ ਚੱਕਣ ਸਾਰ ਬਹੁਤ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੀ। ਮੇਰੇ ਆਪਦੇ ਕੂਹਣੀ ਤੇ ਲੱਗਿਆ, ਆ ਕੂਹਣੀ ਤੇ ਮਾਰ ਕੇ ਮੇਰੇ ਭੱਜ ਗਿਆ। ਜਾਣ ਸਾਰ ਉਹਨੇ ਮੇਰੇ ਭਾਈ ਦੇ ਸਿਰ 'ਚ ਮਾਰਿਆ।
ਕਿੰਨੀ ਤਰੀਕ ਦੀ ਘਟਨਾ ਸੀ?
ਇਹ ਦਿਨ ਵੀਰਵਾਰ ਦੀ ਹੈ ਜੀ।
ਵੀਰਵਾਰ।
ਸ਼ੁੱਕਰਵਾਰ ਦੀ ਸ਼ਾਮ ਦੀ 10 ਵੱਜ ਕੇ 48 ਮਿੰਟ ਦਾ ਟਾਈਮ ਸੀ ਜੀ।
ਰਾਤ ਦਾ?
ਰਾਤ ਦਾ ਜੀ।
ਇਹਨਾਂ ਦੇ ਘਰੇ ਲੜਾਈ ਹੋਈ ਹੁੰਦੀ?
ਆਪਸ ਵਿੱਚ।